ਮੁੱਖ ਮੰਤਰੀ bhagwant mann ਦੇ ਵੱਲੋਂ ਬੀਤੇ ਦਿਨੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵਿਦੇਸ਼ੀ ਦੌਰੇ ਨੂੰ ਲੈ ਕੇ ਟਿੱਪਣੀ ਕੀਤੀ ਗਈ, ਜਿਸ ਤੋਂ ਬਾਅਦ ਸਿਆਸੀ ਘਮਸਾਨ ਸ਼ੁਰੂ ਹੋ ਗਿਆ। ਉਧਰ ਹੀ ਪ੍ਰਤਾਪ ਬਾਜਵਾ ਦੀ ਸ਼ਿਕਾਇਤ ਤੇ ਹਰਪਾਲ ਸਿੰਘ ਚੀਮਾ ਤੇ ਅਮਨ ਅਰੋੜਾ ਦੇ ਉੱਤੇ ਬੀਤੇ ਦਿਨੀ ਚੰਡੀਗੜ੍ਹ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ, ਜਿਸ ਦੇ ਉੱਤੇ ਅੱਜ ਹਰਪਾਲ ਚੀਮਾ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਵਿਰੋਧੀਆਂ ਤੇ ਨਿਸ਼ਾਨੇ ਸਾਧੇ। ਬੀਬੀ ਜਗੀਰ ਕੌਰ ਦੇ ਵੱਲੋਂ ਹਰਜਿੰਦਰ ਸਿੰਘ ਧਾਮੀ ਨੂੰ, ਜੋ ਕਿ sgpc ਦੇ ਪ੍ਰਧਾਨ ਨੇ, ਅੱਜ ਮੰਗ ਕੀਤੀ ਗਈ ਕਿ ਸਪੈਸ਼ਲ ਇਜਲਾਸ ਸੱਦਣਾ ਚਾਹੀਦਾ ਤਾਂ ਜੋ ਪੰਥਕ ਮਸਲੇ ਜੋ ਨੇ ਉਹਨਾਂ ਨੂੰ ਹੱਲ ਕੀਤਾ ਜਾ ਸਕੇ। ਤੇ ਨਾਲ ਹੀ ਆਦੇਸ਼ ਪ੍ਰਤਾਪ ਕੈਰੋਂ, ਜੋ ਕਿ ਸਾਬਕਾ ਮੰਤਰੀ ਨੇ, ਉਹਨਾਂ ਦੇ ਅੰਮ੍ਰਿਤਸਰ ਰਿਹਾਇਸ਼ ਤੋਂ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜਿਹੜੇ ਉਹ ਚੁੱਕ ਲਏ ਗਏ ਨੇ। ਇਹਨਾਂ ਸਾਰੇ ਮਸਲਿਆਂ ਦੇ ਉੱਤੇ ਅੱਜ ਅਸੀਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ one india punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਤਰਮੇਸ਼ੀਆ ਮਗਨੇਸ਼ੀਆ ਕਿੱਥੇ ਨੇ ਤੁਹਾਨੂੰ ਪਤਾ ਹੈ? ਕਿਉਂਕਿ ਮੁੱਖ ਮੰਤਰੀ ਨੇ ਪ੍ਰਧਾਨ ਮੰਤਰੀ ਦੇ ਉੱਤੇ ਸਵਾਲ ਚੁੱਕੇ ਨੇ ਕਿ ਬੜੇ ਦੇਸ਼ ਘੁੰਮਦੇ ਨੇ ਪਰ ਕਿੱਥੇ ਨੇ ਕਿਸੇ ਨੂੰ ਕੁਝ ਨਹੀਂ ਪਤਾ, ਨਾ ਤਾਂ ਉੱਥੇ ਜ਼ਿਆਦਾ ਆਬਾਦੀ ਹੁੰਦੀ ਹੈ। ਕੀ ਲੱਗਦਾ ਕਿ ਕਿੱਥੇ ਨੇ ਇਹ?
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਜਿਹੜੀ ਸਾਡੀ ਪੈਦਾਇਸ਼ ਦੇਸ਼ ਸੀ ਬੰਗਲਾਦੇਸ਼ ਹੋ, ਸ਼੍ਰੀ ਲੰਕਾ ਜਿਹਦੀ ਅਸੀਂ ਔਖੇ ਵੇਲੇ ਮਦਦ ਕੀਤੀ, ਪਾਕਿਸਤਾਨ ਅਸੀਂ ਸੰਬੰਧ ਆਪਣੇ ਪੂਰੀ ਤਰ੍ਹਾਂ ਵਿਗਾੜ ਚੁੱਕੇ ਹਾਂ।
ਜੀ।
ਆ ਛੋਟੇ ਛੋਟੇ ਕੰਟਰੀ ਕੁਛ ਹੈਗੇ ਨੇ ਮਾਲਦੀਵ ਵਰਗੇ ਜਿਹੜੇ, ਉਹ ਵੀ ਸਾਡੇ ਖਿਲਾਫ। ਇੰਡੀਆ ਦੇ ਘੇਰੇ ਘੇਰੇ ਜਿੰਨੇ ਵੀ ਕੰਟਰੀ ਨੇ ਅੱਜ ਸਾਡੀ ਖਿਲਾਫਤ ਕਿਉਂ ਕਰ ਰਹੇ ਨੇ? ਇਹ ਸਾਡੀ ਸਰਕਾਰ ਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨਾ ਪਊਗਾ। ਪਾਕਿਸਤਾਨ ਨਾਲ ਜੰਗ ਲੱਗਣ ਬਾਰੇ ਜਿਹੜੇ ਬੰਗਲਾਦੇਸ਼ ਦੇ ਉੱਥੋਂ ਦੇ ਸਲਾਹਕਾਰ ਨੇ, ਜਿਹੜੇ ਉਹਨਾਂ ਦੇ ਓ ਐਸ ਡੀ ਨੇ, ਉਹਨਾਂ ਨੇ ਗੱਲ ਕਹੀ ਸੀ, ਮੇਰਾ ਨਾਮ ਨੂੰ ਯਾਦ ਵਿਸਰ ਗਿਆ ਕੀ ਨਾਂ ਸੀ, ਉਹਨੇ ਇੰਨੀ ਗੱਲ ਕਹੀ ਸੀ ਵੀ ਜੇ ਚਾਈਨਾ ਬਕਾਇਦਾ ਤੌਰ ਤੇ ਇੰਡੀਆ ਤੇ ਅਟੈਕ ਕਰਤਾ ਤੇ ਚਾਈਨਾ ਨਾਲ ਮਿਲ ਕੇ ਅਸੀਂ ਜਿਹੜੀ ਸੱਤ seven state seven sister state ਸਾਡੀ ਹੈਗੀਆਂ ਨਾਰਥ ਈਸਟ ਦੇ ਵਿੱਚ, ਉਹਨਾਂ ਤੇ ਕਬਜ਼ਾ ਕਰਾਂਗੇ ਅਸੀਂ, ਜਿਹ 'ਚ ਮਨੀਪੁਰ ਆਉਂਦੀ ਆ, ਤ੍ਰਿਪੁਰਾ ਆਉਂਦਾ ਵਾ, ਫਿਰ ਅਰੁਣਾਚਲ ਪ੍ਰਦੇਸ਼, ਸਾਰੀਆਂ ਆਉਂਦੀਆਂ ਜੀ, ਉਹ ਤੇ ਕਬਜ਼ਾ ਕਰਾਂਗੇ ਅਸੀਂ।
ਜੀ।
ਉਦੋਂ ਬੜਾ ਅਸੀਂ ਰੌਲਾ ਪਾਇਆ ਸੀ। ਫਿਰ ਸਾਡੇ ਜਿਹੜੇ ਸੀ ਵਿਦੇਸ਼ ਮੰਤਰੀ, ਉਹਨਾਂ ਨੇ ਉੱਥੋਂ ਦੇ ਜਿਹੜੇ ਮੁਹੰਮਦ ਯੂਸਫ ਦੇ ਨਾਲ ਗੱਲ ਵੀ ਕੀਤੀ, ਉਹਨੇ ਕਿਹਾ ਸਾਡਾ ਇਹੋ ਜਿਹਾ ਇਰਾਦਾ ਕੋਈ ਨਹੀਂ ਹੈਗਾ। ਜੇਕਰ ਜੇ ਇਰਾਦਾ ਨਹੀਂ ਤੇ ਫਿਰ ਉਹਨੇ ਉਹ ਬਿਆਨ ਕਿਉਂ ਦੇ ਦਿੱਤਾ ਜੀ? ਅੱਜ ਸਾਡੇ ਘੇਰੇ ਘੇਰੇ ਜਿੰਨੇ ਵੀ ਕੰਟਰੀ ਆ, ਉਹਨਾਂ ਨਾਲ ਬਹੁਤੀ ਬਣਦੀ ਨਹੀਂ। ਅਸੀਂ ਦਾਅਵਾ ਕਰਦੇ ਵੀ ਅਮਰੀਕਾ ਸਾਡਾ ਦੋਸਤ, ਲੇਕਿਨ ਅਮਰੀਕਾ ਵੀ ਸਾਨੂੰ ਅੱਜ ਪੱਠੇ ਪਾਉਣ ਲਈ ਤਿਆਰ ਨਹੀਂ ਹੈਗਾ, ਸਾਡੇ ਤੇ ਦਬਾਅ ਪਾ ਰਿਹਾ ਉਹ।
ਜੀ।
ਰਸ਼ੀਆ ਉਹ ਆਪਣੀ ਉਲਝਣ 'ਚ ਉਲਝਿਆ ਵਾ। ਕਿਸੇ ਵੇਲੇ ਰਸ਼ੀਆ ਸਾਡਾ ਬਹੁਤ ਵੱਡਾ ਮਿੱਤਰ ਹੁੰਦਾ ਸੀ, ਸਾਡੀ ਹਰ ਜੰਗ 'ਚ ਮਦਦ ਕੀਤੀ, ਭਾਵੇਂ ਇਕਹੱਤਰ ਦੀ ਹੋਵੇ ਤੇ ਪੈਂਹਠ ਦੀ, ਸਾਡੀ ਮਦਦ ਕੀਤੀ ਰਸ਼ੀਆ ਨੇ। ਚਾਈਨਾ ਚਾਈਨਾ ਵਾਲੇ ਸਾਡੇ ਬਿਲਕੁਲ ਵਿਰੋਧ 'ਚ ਖੜੇ ਨੇ ਇਸ ਵੇਲੇ, ਕਿਉਂਕਿ ਉਹ ਸੁਪਰ ਪਾਵਰ ਬਣਦੇ ਜਾ ਰਹੇ ਨੇ, ਸਾਡੇ ਗੁਆਂਢ ਖੜੇ ਨੇ, ਉਹਦਾ ਸਾਨੂੰ ਖਤਰਾ ਹੀ ਖਤਰਾ। ਅਸੀਂ ਕਿਸੇ ਨੇ ਬਣਾ ਕੇ ਰੱਖੀ ਨਹੀਂ।
ਇਹਨਾਂ ਦੇ ਵਿੱਚ ਵੇਖੋ, ਜੇ ਤੁਸੀਂ ਬਾਹਰ ਜਾਂਦੇ, ਵਿਦੇਸ਼ ਜਾਂਦੇ, ਤੁਸੀਂ ਅਮਰੀਕਾ ਤੋਂ ਸਨਮਾਨ ਲਓ, ਤੁਸੀਂ ਰਸ਼ੀਆ ਤੋਂ ਸਨਮਾਨ ਲਓ, ਤੁਸੀਂ ਚਾਈਨਾ ਤੋਂ ਸਨਮਾਨ ਲਓ, ਆਸਟ੍ਰੇਲੀਆ ਤੋਂ ਸਨਮਾਨ ਲਓ, ਤੁਹਾਨੂੰ ਤੁਹਾਡਾ ਮਾਣ ਵਧੇ ਇਸ ਗੱਲ ਦਾ। ਤੇ ਜਿਹੜੇ bhagwant mann ਮੁੱਖ ਮੰਤਰੀ ਨੇ ਕੀ ਕਿਹਾ? ਉਹਨਾਂ ਕਿਹਾ ਜਿਨ੍ਹਾਂ ਦੀ ਆਪਣੀ ਆਬਾਦੀ ਦਸ ਨਹੀਂ, ਉੱਥੋਂ ਪਤਾ ਨਹੀਂ ਕਿਹੜੇ ਕਿਹੜੇ ਮਲੇਸ਼ੀਆ ਫਲੇਸ਼ੀਆ ਕਿਹੜੇ ਕਿਹੜੇ ਅਵਾਰਡ ਲਏ ਜਾ ਰਹੇ ਨੇ।
ਹੂੰ।
ਗੱਲ ਤਾਂ ਉਹਨਾਂ ਦੀ ਠੀਕ ਆ। ਹੁਣ ਤੱਕ ਤੇ ਦੁਨੀਆ ਭਰ ਦੇ ਪ੍ਰਧਾਨ ਮੰਤਰੀਆਂ ਦੇ ਵਿੱਚੋਂ ਦੌਰਿਆਂ ਦਾ ਜ਼ਿਕਰ ਕਰਾ ਲਓ, ਸਭ ਤੋਂ ਵੱਧ ਦੌਰੇ ਬਕਾਇਦਾ ਤੌਰ ਤੇ ਸਾਡੇ ਪ੍ਰਧਾਨ ਮੰਤਰੀ ਦੇ ਨੇ। ਇੱਕ ਵਾਰੀ ਸਿਚੁਏਸ਼ਨ ਤੇ ਇਹੋ ਜਿਹੀ ਆ ਗਈ ਸੀ, ਵਿਰੋਧੀ ਧਿਰ ਨੂੰ ਕਹਿਣਾ ਪਿਆ ਸੀ ਵੀ ਪੋਸਟਰ ਲਾਓ ਵੀ ਲੱਭੋ ਪ੍ਰਧਾਨ ਮੰਤਰੀ ਕਿੱਥੇ ਸਾਡਾ, ਉਹ ਵਿਦੇਸ਼ਾਂ ਦਾ ਪ੍ਰਧਾਨ ਮੰਤਰੀ ਕਿ ਇੰਡੀਆ ਦਾ ਪ੍ਰਧਾਨ ਮੰਤਰੀ ਹੈ। ਸਾਡੇ ਦੇਸ਼ ਦੀਆਂ ਸਾਡੀਆਂ ਪ੍ਰੋਬਲਮ ਕਿੰਨੀਆਂ ਹੈਗੀਆਂ ਸੀ, ਉਹਨਾਂ ਦੀ ਗੱਲ ਨਹੀਂ ਕਰ ਰਹੇ ਅਸੀਂ, ਦੂਸਰੇ ਦੇਸ਼ਾਂ ਜਾ ਕੇ ਆਪਣੀ ਗੱਲ ਕਰ ਰਹੇ ਜੀ, ਵੇਖੋ ਸਾਨੂੰ ਸਨਮਾਨ ਮਿਲ ਗਿਆ। ਘਾਨਾ ਵਰਗੇ ਕੰਟਰੀ ਦੀ ਕੀ ਔਕਾਤ ਹੈਗੀ ਹੈ? ਤੁਸੀਂ ਸਨਮਾਨ ਲਓ, ਕੋਈ ਗੱਲ ਨਹੀਂ, ਗਏ ਹੋ ਜੀ ਆਇਆਂ ਨੂੰ, ਤੁਸੀਂ ਜਾਂਦੇ ਹੋ, ਚੰਗੀ ਗੱਲ ਹੈ ਤੁਸੀਂ, ਲੇਕਿਨ ਉਹਨੂੰ ਮੁੜ ਕੇ ਫਿਰ ਇਸ ਤਰ੍ਹਾਂ ਉਜਾਗਰ ਕਰਨਾ ਜਿਵੇਂ ਸਾਨੂੰ ਬੜਾ ਵੱਡਾ ਇੱਕ ਕਾਰੂ ਕਾਰੂ ਬਾਦਸ਼ਾਹ ਦਾ ਖਜ਼ਾਨਾ ਲੱਭ ਗਿਆ ਹੁੰਦਾ।
ਹੂੰ।
ਕੀ ਬੀਜੇਪੀ ਕੀ ਪੇਸ਼ ਕਰਨਾ ਚਾਹੁੰਦੀ ਹੈ? ਬੀਜੇਪੀ ਦੀ ਵਰਲਡ ਲੈਵਲ ਦੇ ਉੱਤੇ ਜਿਹੜੀ ਆ ਉਹ ਰਸਾਈ ਨਹੀਂ ਰਹੀ ਜਿਹੜੀ ਦੋ ਹਜ਼ਾਰ ਚੌਦਾਂ ਦੇ ਵਿੱਚ ਸੀਗੀ। ਜਿਹੜੀ ਬਕਾਇਦਾ ਤੌਰ ਤੇ ਇੰਡੀਆ ਦਾ ਇਮੇਜ ਡਾਕਟਰ ਮਨਮੋਹਨ ਸਿੰਘ ਨੇ ਬਣਾਇਆ ਸੀ, ਉਸ ਇਮੇਜ ਨੂੰ ਜੇ ਇਹਨਾਂ ਨੇ ਦਾਗਦਾਰ ਕੀਤਾ ਤੇ ਬੀਜੇਪੀ ਨੇ ਕੀਤਾ। ਅਮਰੀਕਾ ਦਾ ਪ੍ਰਧਾਨ ਮੰਤਰੀ ਰਾਸ਼ਟਰਪਤੀ ਬਰਾਕ ਓਬਾਮਾ ਜਦੋਂ ਡਾਕਟਰ ਮਨਮੋਹਨ ਸਿੰਘ ਬਾਰੇ ਇਹ ਗੱਲ ਕਹਿੰਦਾ ਵੀ ਜਦੋਂ ਡਾਕਟਰ ਸਾਹਿਬ ਬੋਲਦੇ ਨੇ ਉਦੋਂ ਸਾਰੀ ਦੁਨੀਆ ਸੁਣਦੀ, ਕਿੱਡੀ ਵੱਡੀ ਗੱਲ ਸੀ ਇਹ।
ਹੂੰ।
ਕਿ ਤੁਹਾਡੇ ਬਾਰੇ ਕਦੀ ਕਿਹਾ ਕਿਸੇ ਨੇ ਇਸ ਬਾਰੇ? ਛੋਟੇ ਕੰਟਰੀ ਦੇ ਵਿੱਚ ਕਿਹਾ ਕਿਸੇ ਨੇ ਕਦੀ ਤੁਹਾਡੇ ਬਾਰੇ? ਇਸ ਕਰਕੇ ਜਿਹੜੀ bhagwant mann ਨੇ ਮੁੱਦਾ ਉਠਾਇਆ ਬਿਲਕੁਲ ਠੀਕ ਠਾਕ, ਸਾਡੀਆਂ ਇੱਥੇ ਪ੍ਰੋਬਲਮ ਬਣੀਆਂ, ਇੱਥੇ ਰਹਿ ਕੇ ਆਪਣੀਆਂ ਜਿਹੜੇ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰੋ। ਵਿਦੇਸ਼ਾਂ 'ਚ ਕੀ ਕਰੋਗੇ ਤੁਸੀਂ? ਕੋਈ ਖਾਸ ਪ੍ਰੋਗਰਾਮ ਹੋਵੇ ਠੀਕ ਹੈ, ਤੁਸੀਂ ਕਿਤੇ ਦਸਤਖਤ ਕਰਨੇ ਕਿਸੇ ਸੈਬ ਦੇ ਪ੍ਰੋਗਰਾਮ ਤੇ ਜਾ ਰਹੇ ਹੋ, ਕਿਸੇ ਰਾਸ਼ਟਰਪਤੀ ਦੀ ਸਹੁੰ ਚੁੱਕਣੀ, ਕੋਈ ਗੱਲ ਨਹੀਂ। ਤੁਹਾਡਾ ਤਾਂ ਆਪਣਾ ਸੱਜਣ ਜਿਹੜਾ ਤੁਸੀਂ ਆਪਣਾ ਮੇਰਾ ਜਿਗਰੀ ਯਾਰ ਟਰੰਪ ਨੇ ਬੁਲਾਇਆ ਨਹੀਂ ਐਤਕੀ ਆਪਣੀ ਸਹੁੰ ਚੁੱਕ ਸਮਾਗਮ ਦੇ ਵਿੱਚ,
ਬਿਲਕੁਲ।
ਬਾਕੀ ਕੀ ਰਹਿ ਗਿਆ? ਇਸ ਕਰਕੇ ਜਦੋਂ ਸੈਵਨ ਸੈਵਨ ਜਿਹੜੀ ਸੀ ਸੈਵਨ ਕੰਟਰੀ ਦੀ ਗੱਲਬਾਤ ਹੋਣੀ ਸੀ ਜੀ ਸੈਵਨ ਦੀ, ਤੁਹਾਨੂੰ ਉਦੋਂ ਨਹੀਂ ਬੁਲਾਇਆ ਗਿਆ, ਤੁਸੀਂ ਰੌਲਾ ਪਾਇਆ, ਫਿਰ ਬਾਅਦ ਵਿੱਚ ਤੁਹਾਨੂੰ ਉਹਨਾਂ ਨੇ ਕਿਹਾ ਆ ਜਾਓ ਤੁਸੀਂ, ਕੋਈ ਗੱਲ ਨਹੀਂ।
ਹੂੰ।
ਸੈਵਨ ਜੀ ਗਰੁੱਪ ਦੇ ਮੈਂਬਰ ਬਣਾਉਣ ਵਾਸਤੇ ਟਰੰਪ ਨੇ ਸਿਰਫ ਚਾਈਨਾ ਦਾ ਤੇ ਰਸ਼ੀਆ ਦਾ ਨਾਂ ਲਿਆ, ਇੰਡੀਆ ਦਾ ਕਿਉਂ ਨਹੀਂ ਲਿਆ ਉਹਨੇ ਉੱਥੇ? ਅਸੀਂ ਫਿਰ ਕਹੀਏ ਟਰੰਪ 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 ਟਰੰਪ, ਕੀ ਏਡੀ ਸਾਰੀ ਮਜਬੂਰੀ ਹੈਗੀ ਹੈ? ਖਾਣਾ ਆਪਣਾ, ਪੀਣਾ ਆਪਣਾ, ਅਸੀਂ ਜੋ ਟਰੰਪ ਦੇ ਪਿੱਛੇ ਕਿਉਂ ਭੱਜੇ ਫਿਰੀਏ ਅਸੀਂ? ਇਸ ਕਰਕੇ bhagwant mann ਨੇ ਜਿਹੜਾ ਮੁੱਦਾ ਉਠਾਇਆ, ਮੁੱਦਾ ਤੇ ਠੀਕ ਉਠਾਇਆ ਵਾ ਵੀ ਸਾਡੇ ਪ੍ਰਧਾਨ ਮੰਤਰੀ ਸਾਹਿਬ ਪਤਾ ਨਹੀਂ ਕਿੱਥੇ ਕਿੱਥੇ ਤੁਰੇ ਫਿਰਦੇ, ਕਿਹੜੇ ਕਿਹੜੇ ਤੁਰੇ ਫਿਰਦੇ ਨੇ। ਉਹਦੇ ਤੇ ਬੀਜੇਪੀ ਨੂੰ ਤਕਲੀਫ ਤੇ ਨੈਚੁਰਲੀ ਹੋਣੀ ਹੋਣੀ, ਤੇ ਸਭ ਤੋਂ ਵੱਧ ਤਕਲੀਫ ਤੇ ਮਨਜਿੰਦਰ ਸਿੰਘ ਸਿਰਸਾ ਨੂੰ ਹੋਈ।
ਜੀ।
ਪਰ ਇਹਦਾ ਸਪਸ਼ਟੀਕਰਨ ਦਿੱਤਾ ਜਾਣਾ ਚਾਹੀਦਾ ਨਾ ਵੀ ਕੀ ਘਾਨਾ ਦੇ ਵਿੱਚ ਕੋਈ ਇੰਟਰਨੈਸ਼ਨਲ ਸਮਾਗਮ ਸੀਗਾ? ਜਿਹੜੇ ਬਾਕੀ ਛੋਟੇ ਛੋਟੇ ਕੰਟਰੀ ਸੀ ਕੋਈ ਸਮਾਗਮ ਸੀ ਇੰਟਰਨੈਸ਼ਨਲ ਕੋਈ ਗਏ ਤੁਸੀਂ ਤੇ?
ਹੂੰ।
ਇਸ ਕਰਕੇ ਜੋ bhagwant mann ਨੇ ਗੱਲ ਕੀਤੀ, ਗੱਲ ਤੇ ਠੀਕ ਕੀਤੀ, ਲੇਕਿਨ ਉਹਨਾਂ ਦਾ ਗੱਲ ਕਰਨ ਦਾ ਤਰੀਕਾ ਥੋੜ੍ਹਾ ਖਰਵਾ ਹੁੰਦਾ ਵਾ।
ਹੂੰ।
ਇਹ ਗੱਲ ਜਿਹੜੀ ਉਹ ਤਰੀਕੇ ਤੇ ਸਲੀਕੇ ਨਾਲ ਕੀਤੀ ਜਾ ਸਕਦੀ ਸੀ। ਅਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਇਹ ਸਲਾਹ ਦਿੰਦੇ ਹਾਂ, ਸਲਾਹ ਦੀ ਸਾਡੀ ਇੱਕ ਬੇਨਤੀ ਮੰਨ ਲਓ, ਨਿੱਕੇ ਨਿੱਕੇ ਕੰਟਰੀ ਜਾਣ ਦੇ ਨਾਲ ਤੁਹਾਡੀ ਟੌਰ ਨਹੀਂ ਬਣਦੀ। ਤੁਸੀਂ ਅਮਰੀਕਾ ਜਾਓ, ਤੁਸੀਂ ਕੈਨੇਡਾ ਜਾਓ, ਅਸੀਂ ਤੁਹਾਡਾ ਸਵਾਗਤ ਕਰਦੇ ਉੱਥੇ ਜਾਣ ਦਾ, ਫਿਰ ਤੇ ਗੱਲ ਬਣ ਜਾਂਦੀ। ਉਹ ਵੀ ਤੁਹਾਨੂੰ ਪਤਾ, ਉਹ ਥੋੜ੍ਹੀ ਜਿਹੀ ਉਹਨਾਂ ਦੀ ਜਿੱਦਾਂ ਦੀ ਨੇਚਰ ਹੈ ਮੁੱਖ ਮੰਤਰੀ ਸਾਹਿਬ ਦੀ, ਉਹ ਵੀ ਤੇ ਸਿੱਧੀਆਂ ਹੀ ਮਤਲਬ ਗੱਲਾਂ ਕਰਨੀ ਸ਼ੁਰੂ ਕਰ ਦਿੰਦੇ ਆ ਨਾ।
ਹੂੰ।
ਜੀ ਜੀ।
ਭੱਟੀ ਸਾਹਿਬ, ਉਧਰ ਹਰਪਾਲ ਸਿੰਘ ਚੀਮਾ ਤੇ ਅਮਨ ਅਰੋੜਾ ਤੇ ਬੀਤੇ ਦਿਨੀ ਪ੍ਰਤਾਪ ਸਿੰਘ ਬਾਜਵਾ ਦੀ ਸ਼ਿਕਾਇਤ ਤੇ ਚੰਡੀਗੜ੍ਹ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਸੀ, ਜਿਸ ਪਿੱਛੋਂ ਅੱਜ ਹਰਪਾਲ ਸਿੰਘ ਚੀਮਾ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਵਿਰੋਧੀਆਂ ਨੂੰ ਆਪਣੇ ਨਿਸ਼ਾਨੇ ਤੇ ਲਿਆ। ਉਹ ਕਹਿੰਦੇ ਕਿ ਕਾਂਗਰਸ ਤੇ ਬੀਜੇਪੀ ਦੇ ਜਿਹੜੇ ਵਿਰੋਧੀ ਨੇ ਰਲੇ ਹੋਏ ਨੇ, ਸਾਨੂੰ ਡਰਾਉਣਾ ਚਾਹੁੰਦੇ ਆ, ਅਸੀਂ ਦੱਬਦੇ ਨਹੀਂ, ਪਰ ਇਹ ਡਰੱਗ ਮਾਫੀਆ ਨੂੰ ਵੀ ਕਹਿੰਦੇ ਬਚਾਉਣ ਦੀਆਂ ਪੂਰੀਆਂ ਕੋਸ਼ਿਸ਼ਾਂ 'ਚ ਲੱਗੇ ਹੋਏ ਨੇ।
ਡਰੱਗ ਮਾਫੀਆ ਨੂੰ ਛੱਡਿਆ ਕਿਹਨੇ ਸੀਗਾ? ਚੀਮਾ ਸਾਹਿਬ, ਜਿਹੜੀ ਕਾਂਗਰਸ ਨੇ ਐਫ ਆਈ ਲੌਜ ਕੀਤੀ ਸੀ ਵੀਹ ਬਾਰਾਂ ਦੋ ਹਜ਼ਾਰ ਇੱਕੀ ਨੂੰ ਬਿਕਰਮ ਮਜੀਠੀਆ ਖਿਲਾਫ, ਨੂੰ ਛੱਡਿਆ ਕਿਹਨੇ ਸੀਗਾ?
ਜੀ।
ਤੇ ਜ਼ਮਾਨਤ ਕਿਹਨੇ ਮਨਜ਼ੂਰ ਕਰਾਈ ਸੀਗੀ? ਉਹਦੀ ਇਨਵੈਸਟੀਗੇਸ਼ਨ ਕੋਈ ਨਹੀਂ ਕੀਤੀ ਗਈ। ਤੁਹਾਨੂੰ ਤੇ ਪਿੱਟ ਕੇ ਮਰ ਗਈ ਅਦਾਲਤ ਵੀ ਤੁਸੀਂ ਇਹਦੀ ਕਸਟੋਡੀਅਨ ਅਰੈਸਟ ਲੈ ਕੇ ਗੱਲ ਇਹਦੀ ਕਰਨੀ ਆ, ਪੁੱਛ ਪੜਤਾਲ ਕਰਨੀ। ਤੁਸੀਂ ਕਹਿੰਦੇ ਨਹੀਂ ਜੀ, ਲੋੜ ਨਹੀਂ ਸਾਨੂੰ।
ਬਿਲਕੁਲ।
ਤੇ ਅਗਲਾ ਕਹਿੰਦਾ ਫਿਰ ਜੇਲ੍ਹ 'ਚ ਨਹੀਂ ਰੱਖ ਸਕਦੇ ਉਹਨੂੰ, ਫਿਰ ਜ਼ਮਾਨਤ ਦੇ ਦਿੱਤੀ ਅਗਲੇ ਨੇ ਉਹਨੂੰ। ਡਰੱਗ ਮਾਫੀਆ ਨਾਲ ਤੁਸੀਂ ਰਲੇ ਹੋਏ ਹੋ ਚੀਮਾ ਸਾਹਿਬ। ਇਸ ਕਰਕੇ ਮਤ ਸੋਚੋ ਵੀ ਦੂਜਿਆਂ ਤੇ ਤੁਸੀਂ ਇਲਜ਼ਾਮ ਲਵਾਉਂਦੇ ਹੋ। ਇਹ ਗੱਲ ਕਹਿਣੀ ਸੌਖੀ ਹੁੰਦੀ ਹੈ, ਬੀਜੇਪੀ ਤੇ ਕਾਂਗਰਸ ਰਲੀ ਹੈ, ਕਹਿ ਦਿਓ, ਕੋਈ ਫਰਕ ਨਹੀਂ ਪੈਂਦਾ। ਤੇ ਜਦੋਂ ਤੁਹਾਡੀ aam admi party ਦਾ ਮੇਅਰ ਬਣਨਾ ਸੀਗਾ ਝਗੜੇ ਵਾਲੇ ਮਾਮਲੇ ਦੇ ਵਿੱਚ, ਕਾਂਗਰਸ ਨੇ ਤੁਹਾਨੂੰ ਵੋਟਾਂ ਪਾਈਆਂ ਸੀ ਉਦੋਂ, ਇਹਦਾ ਮਤਲਬ aam admi party ਤੇ ਕਾਂਗਰਸ ਲੜੀ ਸੀ।
ਹੂੰ।
ਹੋਇਆ ਕੀ ਆ? ਪ੍ਰਤਾਪ ਸਿੰਘ ਬਾਜਵੇ ਹੋਰੀ ਵੀ ਬੋਲਣ ਲੱਗਿਆ ਪਿੱਛਾ ਭੌਂਕੇ ਨਹੀਂ ਵੇਂਹਦੇ। ਚੰਨੀ ਹੋਰਾਂ ਤੇ ਖੋਤਾ ਹੀ ਖੂਹ ਚ ਪਾਤਾ। ਕਹਿੰਦੇ ਮੈਨੂੰ ਪਤਾ ਹੀ ਨਹੀਂ ਲੱਗਾ, ਮੈਂ ਸੋਚਿਆ ਪ੍ਰਗਟ ਫਲ ਮੈਂ ਤਦ ਬਿਆਨ ਦਿੱਤਾ ਸੀ। ਖੋਤਾ ਹੀ ਖੂਹ ਚ ਪਾਤਾ। ਤੂੰ ਮੁੱਖ ਮੰਤਰੀ ਹੈ ਯਾਰ, ਪੜ੍ਹਿਆ ਲਿਖਿਆ ਬੰਦਾ ਤੂੰ, ਤੈਨੂੰ ਇੰਨਾ ਵੀ ਨਹੀਂ ਪਤਾ? ਜਦੋਂ ਪਹਿਲਾਂ ਪਿਛਲੀ ਵਾਰੀ ਮਜੀਠੇ ਦੇ ਹੱਕ ਦੇ ਵਿੱਚ ਬੋਲਿਆ ਸੀ ਚੰਨੀ ਵੀ ਇਹਨਾਂ ਜ਼ਿਆਦਤੀ ਹੋ ਰਹੀ ਆ, ਉਹਨੇ ਲਫ਼ਜ਼ ਵਰਤਿਆ ਸੀ, ਪਤੰਦਰਾ, ਇਹ ਐਫ ਆਈ ਆਰ ਤੇਰੀ ਦਰਜ ਕੀਤੀ ਹੋਈ ਹੈ, ਤੇਰਾ ਹੀ ਭੱਠਾ ਬਿਠਾ ਸੀ।
ਜੀ।
ਪਤੰਦਰ ਲਫ਼ਜ਼ ਕਿਹਾ ਸੀ, ਚੰਨੀ ਵਾਸਤੇ ਕਿਹਾ ਸੀ ਉਹਨੇ। ਹੁਣ ਫਿਰ ਜਦੋਂ ਉਹਨੂੰ ਹੱਥ ਪਾਇਆ ਗਿਆ, ਤੁਸੀਂ ਸਾਰੇ ਚੀਕਾਂ ਮਾਰਨ ਲੱਗ ਪਏ ਜੀ, ਉਹਨਾਂ ਧੱਕਾ ਹੋ ਰਿਹਾ ਜੀ ਤੇ ਉਹ ਕੀਤਾ ਜਾ ਰਿਹਾ, ਨਿੰਦਾ ਕਰ ਰਹੇ ਜੀ, ਫਲਾਨ ਕਰ ਰਹੇ ਆ।
ਹੂੰ।
ਉਹ ਜਦੋਂ ਅਗਲੇ ਸਬੂਤ ਸਾਰੇ ਜਾ ਕੇ ਰੱਖਤੇ, ਉਹਨਾਂ ਕੋਲ ਭੱਜਣ ਦਾ ਰਾਹ ਕੋਈ ਨਹੀਂ ਸੀ।
ਇਹ ਭੱਜੇ ਫਿਰ ਚੰਨੀ ਹੋਰਾਂ ਕਹਿ ਦਿੱਤਾ ਜੀ ਵੇਖੋ ਮੈਂ ਤੇ ਗੱਲ ਕੀਤੀ ਸੀ ਪ੍ਰਗਟ ਦੀ। ਇਹ ਕਹਿੰਦੇ ਜੀ ਮੈਂ ਜਿਹੜੀ ਗੱਲ ਕਹੀ ਸੀ ਵੀ ਗਨੀਵ ਕੌਰ ਦੇ ਨਾਲ ਜਿਹੜੀ ਜ਼ਿਆਦਤੀ ਕੀਤੀ ਗਈ ਆ ਬਕਾਇਦਾ ਤੌਰ ਤੇ ਉਹ ਨਹੀਂ ਹੋਣੀ ਚਾਹੀਦੀ ਸੀ।
ਹੂੰ।
ਹੁਣ ਬਾਜਵਾ ਸਾਹਿਬ ਕਹਿੰਦੇ ਨਾ ਗਨੀਵ ਕੌਰ ਲਫ਼ਜ਼ ਕੋ ਲਾਹ ਕੇ ਤੇ ਬਾਕੀ ਜਿਹੜੀ ਸੀ ਚਲਾਤੀ। ਕਹਿਤਾ ਦੀ ਬਾਜਵਾ ਵੇਖੋ ਜੀ ਬਿਕਰਮ ਮਜੀਠੀਆ ਦੇ ਹੱਕ 'ਚ, ਮੈਂ ਬਿਕਰਮ ਮਜੀਠੀਆ ਬਿਲਕੁਲ ਨਹੀਂ ਬੋਲਦਾ। ਮੈਂ ਇੱਕ ਔਰਤ ਦੀ ਗੱਲ ਕੀਤੀ ਸੀ, ਉਹਨਾਂ ਨਾਲ ਜ਼ਿਆਦਤੀ ਨਹੀਂ ਹੋਣੀ ਚਾਹੀਦੀ, ਬਾਕੀ ਕੁਛ ਨਹੀਂ ਸੀ ਕਿਹਾ। ਜਦੋਂ ਇਹਨਾਂ ਨੂੰ ਮੈਂ ਸਮਾਂ ਦਿੱਤਾ ਜਾਂ ਤੇ ਆਪਣਾ ਤੁਸੀਂ ਮਾਫੀ ਮੰਗ ਲਓ, ਜੇ ਨਹੀਂ ਤੇ ਮੈਂ ਕਾਰਵਾਈ ਕਰੂੰ। ਫਿਰ ਉਹਨੂੰ ਵੀ ਪਤਾ ਸੀ ਬਾਜਵੇ ਨੂੰ ਵੀ ਜੇ ਪੰਜਾਬ ਦੇ ਵਿੱਚ ਮੈਂ ਐਪਲੀਕੇਸ਼ਨ ਦਿੰਦਾ ਤੇ ਮੇਰੀ ਕਿਸੇ ਨੇ ਵੀ ਐਪਲੀਕੇਸ਼ਨ ਲੈ ਕੇ ਕਾਰਵਾਈ ਨਹੀਂ ਕਰਨੀ।
ਹੂੰ।
ਪਹਿਲੀ ਗੱਲ ਤੇ ਐਪਲੀਕੇਸ਼ਨ ਨਹੀਂ ਲੈਣੀ, ਜੇ ਲੈ ਲਈ ਦਰਜ ਲੈ ਲਈ ਤਾਂ ਉਹਦੇ ਤੇ ਕਹਿ ਦੇਣਗੇ ਇਨਵੈਸਟੀਗੇਸ਼ਨ ਕੀਤਾ, ਕੁਛ ਹੈ ਹੀ ਨਹੀਂ ਜੀ ਇਹਦੇ 'ਚ।
ਜੀ।
ਉਹਨਾਂ ਨੇ ਆਪਣੀ ਐਪਲੀਕੇਸ਼ਨ ਚੰਡੀਗੜ੍ਹ 'ਚ ਦਿੱਤੀ ਤੇ ਇਹਨਾਂ ਨੂੰ ਉਹਦੇ ਤੇ ਵੀ ਇਤਰਾਜ਼ ਸੀ ਵੀ ਇਹਨਾਂ ਮੋਹਾਲੀ 'ਚ ਕਿਉਂ ਨਹੀਂ ਦਿੱਤੀ।
ਹੂੰ।
ਬਾਜਵਾ ਸਾਹਿਬ ਨੇ ਆਪਣਾ ਸਪਸ਼ਟੀਕਰਨ ਦਿੱਤਾ ਵੀ ਮੇਰੀ ਸਰਕਾਰੀ ਰਿਹਾਇਸ਼ ਵੀ ਚੰਡੀਗੜ੍ਹ ਦੇ ਵਿੱਚ ਆ, ਮੇਰੀ ਆਪਣੀ ਪ੍ਰਾਈਵੇਟ ਕੋਠੀ ਵੀ ਚੰਡੀਗੜ੍ਹ ਦੇ ਵਿੱਚ ਆ, ਤੇ ਮੈਨੂੰ ਜਿਹੜਾ ਨਜ਼ਦੀਕੀ ਥਾਣਾ ਲੱਗਦਾ ਸੀ ਮੈਂ ਉੱਥੇ ਦੇਤੀ, ਤੇ ਮੈਂ ਦਿੱਤੀ ਸੀ bhagwant mann, ਕੇਜਰੀਵਾਲ, ਹਰਪਾਲ ਸਿੰਘ ਚੀਮਾ ਤੇ ਅਮਨ ਅਰੋੜਾ ਦੇ ਉੱਤੇ। ਚੌ ਬੰਦਿਆਂ ਤੇ ਐਫ I R lodge ਦਿੱਤੀ ਸੀ, ਲੇਕਿਨ ਉਹਨਾਂ ਨੇ ਕੀ ਕੀਤਾ, ਦੋ ਤੇ ਕੀਤੀ ਆ, bhagwant mann ਤੇ ਕੇਜਰੀਵਾਲ ਤੇ ਨਹੀਂ ਕੀਤੀ। ਤੁਹਾਨੂੰ ਪਤਾ ਹੋਵੇਗਾ ਬਾਜਵਾ ਸਾਹਿਬ ਨੇ ਪਹਿਲਾਂ ਬਿਆਨ ਦਿੱਤਾ, ਇਸ ਨੂੰ ਪੱਤਰਕਾਰ ਨੇ ਪੁੱਛਿਆ ਕਿ ਜੇ ਕਾਰਵਾਈ ਨਾ ਹੋਈ ਤੇ ਕਹਿੰਦਾ ਫਿਰ ਕੋਰਟਾਂ ਬੈਠੀ ਹੈ, ਫਿਰ ਕੋਰਟ ਜਾਵਾਂਗੇ ਅਸੀਂ।
ਹੂੰ।
ਹੁਣ ਉਹ ਕਹਿੰਦੇ ਤੁਸੀਂ ਇੱਕ ਐਫ I R lodge ਕਰ ਲਈ ਹੈ, ਦੂਜੀ ਵੀ ਕਰੋ, ਭਗਵੰਤ ਮਾਨ ਤੇ ਵੀ ਕਰੋ ਤੇ ਕੇਜਰੀਵਾਲ ਤੇ ਵੀ ਕਰੋ।
ਜੀ।
ਹੁਣ ਇੱਕ ਐਫ I R ਨੂੰ ਲੈ ਕੇ ਅਸੀਂ ਨਹੀਂ ਡਰਦੇ ਸੀ ਭਾਈ, ਫਿਰ ਰੋਂਦੇ ਕਿਉਂ? ਜੇ ਤੁਸੀਂ ਕਹਿੰਦੇ ਸੀ ਡਰਦੇ ਨਹੀਂ, ਅਸੀਂ ਘਬਰਾਉਂਦੇ ਨਹੀਂ, ਜਿੰਨੀਆਂ ਮਰਜ਼ੀ ਐਫ I R lodge ਕਰਾ ਤੇ ਫਿਰ ਡਰਾਉਂਦੇ ਕਿਉਂ? ਫਿਰ ਚੁੱਪ ਕਰਕੇ ਫੇਸ ਕਰੋ, ਕੋਈ ਗੱਲ ਨਹੀਂ। ਪ੍ਰੈਸ ਕਰਮ ਕਾ ਪ੍ਰੈਸ ਕੰਮ ਕਰਨਾ ਮਤਲਬ ਰੋਣਾ ਹੁੰਦਾ ਭਾਜੀ, ਕਸੂਤੇ ਫਸੇ ਨੂੰ ਬਚਾਓ, ਉਹਦਾ ਮਤਲਬ ਇਹ ਹੁੰਦਾ। ਤੇ ਚੀਮਾ ਸਾਹਿਬ ਤੁਹਾਨੂੰ ਕਿਸੇ ਬਚਾਉਣਾ ਨਹੀਂ ਹੋਣਾ। ਖੈਰ ਤੁਹਾਡੇ ਕੋਲ ਕੇਜਰੀਵਾਲ ਸਾਹਿਬ ਦੇ ਕੋਲੇ ਟੋਕਰੇ ਟੋਕਰੀਆਂ ਭਰੀਆਂ ਨੇ ਮਾਫੀ ਦੀਆਂ, ਜਦੋਂ ਚੁੱਕ ਕੇ ਦੇ ਦਿਓਗੇ ਬਾਜਵਾ ਸਾਹਿਬ ਨੂੰ ਕੇਸ ਵਾਪਸ ਲੈ ਲੈਣ, ਕੀ ਫਰਕ ਪੈਂਦਾ ਉੱਥੇ? ਇਸ ਕਰਕੇ ਕਹਿਣਾ ਵੀ ਅਸੀਂ ਕਿ ਡਰਦੇ ਨਹੀਂ, ਤੇ ਫਿਰ ਜੇ ਡਰਦੇ ਨਹੀਂ ਫਿਰ ਰੋਣ ਦਾ ਤੁਹਾਨੂੰ ਹੱਕ ਕੋਈ ਨਹੀਂ ਹੈਗਾ ਫਿਰ। ਜੀ।
ਭੱਟੀ ਸਾਹਿਬ, ਪੰਥ ਦੇ ਵਿੱਚ ਵੀ ਕਈ ਮਸਲੇ ਜਿਹੜੇ ਨੇ ਉਹ ਵਿਵਾਦ ਜਿਹੜਾ ਲਗਾਤਾਰ ਵੱਧ ਰਿਹਾ ਹੈ। ਆਪਾਂ ਦੇਖ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪਟਨਾ ਸਾਹਿਬ ਦੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰਿਆਂ ਦੇ ਵਿੱਚ ਜਥੇਦਾਰਾਂ ਦੇ ਵਿਚਾਲੇ ਇੱਕ ਦੂਸਰੇ ਦੇ ਹੁਕਮਨਾਮੇ ਜਿਹੜੇ ਰੱਦ ਕੀਤੇ ਜਾ ਰਹੇ ਨੇ, ਤੇ ਹੋਰ ਵੀ ਕਈ ਪੰਥਕ ਮਸਲੇ ਨੇ ਜਿਨ੍ਹਾਂ ਨੂੰ ਲੈ ਕੇ ਹੁਣ ਬੀਬੀ ਜਗੀਰ ਕੌਰ ਨੇ ਇੱਕ ਮੰਗ ਜਿਹੜੀ ਹੈ ਉਹ sgpc ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਕੀਤੀ ਹੈ ਕਿ ਪੰਥ ਵਿੱਚ ਜਿਹੜੇ ਵੀ ਮਸਲੇ ਨੇ ਉਹਨਾਂ ਨੂੰ ਹੱਲ ਕਰਨਾ ਬਹੁਤ ਜ਼ਰੂਰੀ ਹੈ ਤੇ ਇਸ ਲਈ ਵਿਸ਼ੇਸ਼ ਇਜਲਾਸ ਜਿਹੜਾ ਸੱਦਣਾ ਚਾਹੀਦਾ ਹੈ। ਕੀ ਲੱਗਦਾ ਕਿ ਮੰਗ ਸਹੀ ਹੈ ਤੇ ਨਾਲ ਹੀ ਜੇਕਰ ਮੰਗ ਕੀਤੀ ਹੀ ਹੈ ਤੇ ਧਾਮੀ ਸਾਹਿਬ ਜਿਹੜੇ ਨੇ ਉਹ ਇਜਲਾਸ ਸੱਦਣਗੇ?
ਬੀਬੀ ਜੀ ਨੂੰ ਮੈਂ ਗੱਲ ਕਹਿਣੀ ਚਾਹੁੰਦਾ, ਬੀਬੀ ਜੀ ਜੇ ਇਜਲਾਸ ਬੁਲਾ ਵੀ ਲੈਣ, ਕੀ ਤੁਹਾਨੂੰ ਮੌਕਾ ਦੇਣਗੇ ਤੁਹਾਡੀ ਗੱਲ ਪੇਸ਼ ਕਰਨ ਦਾ? ਵਿਰੋਧੀ ਧਿਰ ਦੇ ਬੰਦਿਆਂ ਨੂੰ ਨਾ ਤੁਸੀਂ ਪ੍ਰਧਾਨ ਸੀ ਬੋਲਣ ਦਿੱਤਾ ਤੇ ਨਾ ਤੁਹਾਨੂੰ ਉਹਨਾਂ ਨੇ ਬੋਲਣ ਦੇਣਾ। ਹੁਣ ਜਿੰਨਾ ਚਿਰ ਕਬਜ਼ਾ ਉਹਨਾਂ ਦੇ ਕੋਲੇ ਆ, ਠੀਕ ਆ, ਧਾਮੀ ਸਾਹਿਬ ਦੀ ਅੱਜ ਕੱਲ੍ਹ ਸੁਖਬੀਰ ਬਾਦਲ ਨਾਲ ਰਸਾਈ ਨਹੀਂ, ਉਹ ਨਿਊਟਰਲ ਜਿਹੀ ਭੂਮਿਕਾ ਨਿਭਾਉਂਦੇ ਆ, ਲੇਕਿਨ ਜਿਹੜੇ ਬਾਕੀ ਬੈਠੇ ਨਾ ਬੋਲੇ ਸੋ ਨਿਹਾਲ ਤੇ ਸਤਿ ਸ੍ਰੀ ਅਕਾਲ ਕਰਨ ਵਾਲੇ, ਉਹਨਾਂ ਦੀ ਗਿਣਤੀ ਤੁਹਾਡੇ ਤੋਂ ਅਜੇ ਵੀ ਬਾਦਲ ਪੱਖੀ ਦੀ ਜ਼ਿਆਦਾ ਵਾ।
ਹੂੰ।
ਇਸ ਕਰਕੇ ਤੁਸੀਂ ਇਜਲਾਸ ਬਣਾਉਣ ਦੀ ਮੰਗ ਕਰਤੀ, ਆਪਣੀ ਜ਼ਿੰਮੇਵਾਰੀ ਨਿਭਾਤੀ। ਨਾ ਕਿਸੇ ਨੇ ਇਜਲਾਸ ਬਣਾਉਣਾ ਤੇ ਨਾ ਇਹਨਾਂ ਮੁੱਦਿਆਂ ਤੇ ਬਕਾਇਦਾ ਤੌਰ ਤੇ ਕਿਸੇ ਪ੍ਰਕਾਰ ਦੀ ਡਿਸਕਸ਼ਨ ਹੋਣ ਦੇਣੀ ਹੈ। ਤੁਸੀਂ ਵੇਖ ਰਹੇ ਹੋ ਪ੍ਰਧਾਨਗੀ ਦਾਲ ਸੋਹਣੀ ਆ, ਉਹ ਤਾਂ ਬੋਲ ਕੇ ਤੁਸੀਂ ਵੇਖ ਲਏ ਮੁੱਦਿਆਂ ਤੇ ਤੁਹਾਨੂੰ ਬੋਲਣ ਦੇਣਗੇ। ਬੀਬੀ ਕਿਰਨਜੋਤ ਕੌਰ ਨੇ ਆਪਣੀ ਇੱਕ ਗਾਥਾ ਦਾ ਜ਼ਿਕਰ ਕਰਨਾ ਸੀ। ਕਹਿਣਾ ਉਹਨੇ ਇਹ ਸੀਗਾ ਵੀ ਮੈਂ ਜਦੋਂ ਵਿਦੇਸ਼ ਗਈ ਆ ਤੇ ਕੈਨੇਡਾ ਦੇ ਵਿੱਚ ਮੈਨੂੰ ਲੋਕਲ ਫਲਾਈਟ 'ਚ ਕਿਸੇ ਨੇ ਵੀ ਗਾਤਰਾ ਲਾਹੁਣ ਲਈ ਨਹੀਂ ਕਿਹਾ, ਤੇ ਜਿਹੜੀਆਂ ਸਾਡੀਆਂ ਇੰਡੀਆ ਦੇ ਲੋਕਲ ਫਲਾਈਟਾਂ ਵਾ, ਸਾਡਾ ਗਾਤਰਾ ਪਾ ਕੇ ਜਾਣ ਨਹੀਂ ਦਿੰਦੇ ਸਾਨੂੰ।
ਜੀ।
ਕੀ ਗੱਲ, ਇਹਨਾਂ ਨੂੰ ਬਹੁਤਾ ਖਤਰਾ ਉਹਨਾਂ ਨਾਲੋਂ?
ਹੂੰ।
ਤੇ ਬੀਬੀ ਜਗੀਰ ਬੀਬੀ ਕਿਰਨਜੋਤ ਕੌਰ ਨੇ ਬਕਾਇਦਾ ਤੌਰ ਤੇ ਇਹ ਪੱਖ ਪੇਸ਼ ਕਰਨਾ ਸੀ ਵੀ ਮੈਂ ਵਿਦੇਸ਼ਾਂ 'ਚ ਗਈ ਆ ਤੇ ਅਸੀਂ ਇੱਕ ਮੰਗ ਕਰੀਏ ਵੀ ਸਾਡੀ ਵੀ ਇੱਥੇ ਗਾਤਰਾ ਲੁਹਾਉਣ ਦੀ ਪ੍ਰਕਿਰਿਆ ਬੰਦ ਕੀਤੀ ਜਾਵੇ।
ਹੂੰ।
ਉਹਨੂੰ ਆਪਣਾ ਇਹ ਮਤਾ ਨਹੀਂ ਸੀ ਪੇਸ਼ ਕਰਨ ਦਿੱਤਾ ਗਿਆ। ਚਰਨਜੀਤ ਸਿੰਘ ਜੱਸੋਵਾਲ, ਜਿਹੜਾ ਬੜਾ ਵੱਡਾ ਸਿਪਾਹ ਸਲਾਰ ਹੈ ਬਕਾਇਦਾ ਤੌਰ ਤੇ ਬਾਬਾ ਹਰਨਾਮ ਸਿੰਘ ਧੁੰਮੇ ਦਾ, ਉਹਨੇ ਆ ਕੇ ਮਾਈਕ ਚੁੱਕ ਕੇ ਲੈ ਗਿਆ ਸੀ, ਪਿੱਛੋਂ ਮਾਈਕ ਹੀ ਬੰਦ ਕਰਤੇ ਸੀ, ਨਹੀਂ ਬੋਲਣਾ ਤੈਨੂੰ ਅਸੀਂ। ਕੌਮੀ ਮਸਲੇ ਦੀ ਗੱਲ ਕਰ ਰਹੀ ਸੀ, ਕੌਮੀ ਮਸਲੇ ਦੀ, ਕੌਮੀ ਮਸਲੇ ਦੀ ਗੱਲ ਨਹੀਂ ਕਰਦੇ, ਤੁਹਾਨੂੰ ਕਿੱਥੋਂ ਬੋਲਣ ਦੇਣਗੇ ਉਹ? ਇਸ ਕਰਕੇ ਬੀਬੀ ਜੀ ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾਤੀ ਬਾਖੂਬੀ ਵੀ ਧਾਮੀ ਸਾਹਿਬ ਸਪੈਸ਼ਲ ਸ਼੍ਰੋਮਣੀ ਕਮੇਟੀ ਦਾ ਇਜਲਾਸ ਬਣਾਉਣ ਤਾਂ ਕਿ ਜਿਹੜੇ ਪੰਥਕ ਮੁੱਦੇ ਆ ਥੋੜ੍ਹੇ ਲਟਕ ਰਹੇ ਨੇ ਹਵਾ ਦੇ ਵਿੱਚ, ਉਹਨਾਂ ਦਾ ਕੋਈ ਹੱਲ ਕੀਤਾ ਜਾਵੇ। ਤੇ ਮੈਂ ਫਿਰ ਕਹਿ ਦਿਆਂ ਬੀਬੀ ਜੀ, ਤੁਹਾਨੂੰ ਕਿਸੇ ਨੇ ਸਟੇਜ ਤੇ ਚੜ੍ਹਨ ਨਹੀਂ ਦੇਣਾ, ਬੋਲਣ ਨਹੀਂ ਦੇਣਾ, ਫਿਰ ਤੁਸੀਂ ਕੀ ਕਰੋਗੇ ਉੱਥੇ? ਉੱਥੇ ਤੇ ਉਹੀ ਬਾਦਲ ਦੀਆਂ ਸਿਫਤਾਂ ਹੋਣਗੀਆਂ ਤੇ ਬਾਦਲ ਸਾਹਿਬ ਨੇ ਜਿਹੜਾ ਅਸਮਾਨ ਚੋਂ ਤਾਰੇ ਤੋੜ ਕੇ ਲਿਆ ਕੇ ਪੰਥ ਦੀ ਝੋਲੀ 'ਚ ਪਾ ਦੇ, ਉਹ ਦੱਸਣਗੇ ਉਹ। ਤੁਹਾਡੀ ਨਹੀਂ ਗੱਲ ਕਰਨੀ ਕਿਸੇ ਨੇ। ਇਸ ਕਰਕੇ ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾਈ, ਬਾਖੂਬੀ ਨਿਭਾਈ, ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਨਾ ਧਾਮੀ ਸਾਹਿਬ ਨੇ ਇਜਲਾਸ ਬਣਾਉਣਾ, ਨਾ ਇਜਲਾਸ ਬਣਾਉਣ ਦਾ ਕੋਈ ਫਾਇਦਾ ਹੀ ਹੋਣਾ। ਅਸੀਂ ਕਹਿੰਦੇ ਸਿੱਖਾਂ ਦੀ ਪਾਰਲੀਮੈਂਟ ਆ, ਪਾਰਲੀਮੈਂਟ ਇੰਜ ਵਿਵਹਾਰ ਕੀਤਾ ਜਾਂਦਾ?
ਹੂੰ।
ਵਿਰੋਧੀ ਧਿਰ ਦੇ ਬੰਦਿਆਂ ਨੂੰ ਵਿਧਾਨ ਸਭਾ ਦੇ ਵਿੱਚ ਵੀ ਤੇ ਲੋਕ ਸਭਾ ਦੇ ਵਿੱਚ ਵੀ ਬਰਾਬਰ ਦਾ ਟਾਈਮ ਦੇ ਕੇ ਆਪਣੀ ਗੱਲ ਕਰਨ ਦਾ ਬਕਾਇਦਾ ਤੌਰ ਤੇ ਸਮਾਂ ਦਿੱਤਾ ਜਾਂਦਾ ਵਾ।
ਜੀ।
ਇਹ ਪ੍ਰਧਾਨ ਮੰਤਰੀ ਦੇ ਖਿਲਾਫ ਵੀ ਬੋਲਦੇ ਨੇ, ਉਹ ਗ੍ਰਹਿ ਮੰਤਰੀ ਦੇ ਖਿਲਾਫ ਬੋਲਦੇ ਨੇ, ਸਰਕਾਰ ਦੇ ਖਿਲਾਫ ਵੀ ਬੋਲਦੇ ਨੇ। ਕੀ ਕਦੀ ਕਿਸੇ ਰੋਕਿਆ?
ਲੇਕਿਨ ਉਹਨਾਂ ਨੂੰ ਇਹ ਗੱਲ ਕਹਿੰਦੀ ਵੀ ਕਾਇਦੇ ਕਾਨੂੰਨ ਮੁਤਾਬਕ ਭਾਸ਼ਾ ਵਰਤਣੀ ਤੁਸੀਂ, ਵਲਗਰ ਲੈਂਗੁਏਜ ਯੂਜ਼ ਕਰਨੀ।
ਹੂੰ
ਇੱਥੇ ਤੇ ਉਹ ਵੀ ਚੀਜ਼ ਨਹੀਂ ਹੈਗੀ ਵੀ ਤੁਹਾਨੂੰ ਤੇ ਬੋਲਣ ਨਹੀਂ ਕਿਸੇ ਦੇਣਾ, ਤਾਂ ਤੁਸੀਂ ਇਜਲਾਸ ਦੀ ਮੰਗ ਕਰਦੇ ਹੋ। ਚਲੋ ਤੁਹਾਨੂੰ ਵਧਾਈ ਹੋਵੇ, ਤੁਸੀਂ ਇਜਲਾਸ ਦੀ ਮੰਗ ਕੀਤੀ ਹੈ ਤੇ ਜੀ।
ਜੀ ਭੱਟੀ ਸਾਹਿਬ, ਅੱਜ ਸਾਬਕਾ ਮੰਤਰੀ ਆਦੇਸ਼ ਪ੍ਰਤਾਪ ਕੈਰੋਂ ਦੇ ਘਰੋਂ ਉਹਨਾਂ ਦੇ ਅੰਮ੍ਰਿਤਸਰ ਰਿਹਾਇਸ਼ ਦੇ ਉੱਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਚੁੱਕ ਲਿਆ ਗਿਆ। ਕਿਹਾ ਜਾ ਰਿਹਾ ਸੀ ਕਿ ਬੇਅਦਬੀ ਹੋ ਰਹੀ ਸੀ, ਕਿ ਕੀ ਇਹ ਸਾਰਾ ਮਾਮਲਾ?
ਵੇਖੋ, ਕੰਮ ਕਾਫਰਾਂ, ਮੂੰਹ ਮੇ ਰਾਮ ਰਾਮ ਤੇ ਬਗਲ ਮੇ ਛੁਰੀ। ਇਹ ਜਿੰਨੇ ਲੀਡਰ ਨੇ ਸਾਰੇ ਲੁਟੇਰੇ ਨੇ, ਭਾਵੇਂ ਆਦੇਸ਼ ਪ੍ਰਤਾਪ ਲੈ ਲਓ, ਬਿਕਰਮ ਮਜੀਠੀਆ ਲੈ ਲਓ, ਸੁਖਬੀਰ ਬਾਦਲ, ਜਿੰਨੇ ਲੈ ਲਓ ਤੁਸੀਂ।
ਹੂੰ
ਕਿੰਨੇ ਪੰਜਾਬ ਨੂੰ ਨਹੀਂ ਲੁੱਟਿਆ, ਕਿੰਨੇ ਲੋਕਾਂ ਨੂੰ ਨਹੀਂ ਲੁੱਟਿਆ, ਕਿੰਨੇ ਕੁੱਟਿਆ ਨਹੀਂ ਆਪਣੇ ਸਮੇਂ ਦੇ ਉੱਤੇ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਦਾ ਅੰਮ੍ਰਿਤਸਰ ਮਾਲ ਰੋਡ ਤੇ ਕੈਰੋਂ ਮਾਰਕੀਟ 'ਚ ਇੱਕ ਕੋਠੀ ਹੈ।
ਹੂੰ
ਉੱਥੇ ਕਦੀ ਕਦੀ ਉਹਨੇ ਲਗਭਗ ਇਹਨਾਂ ਦੇ ਦਾਦੇ ਦੇ ਟਾਈਮ ਤੋਂ ਹੀ ਹਰ ਸ਼ਹਿਰ 'ਚ ਇਹਨਾਂ ਦਾ ਇੱਕ ਦਾ ਇੱਕ ਦੀ ਕੋਠੀ ਹੈਗੀ, ਹਰ ਸ਼ਹਿਰ 'ਚ, ਵੱਡੇ ਸ਼ਹਿਰਾਂ ਜਿੰਨੇ ਵੀ ਹੈਗੇ। ਹਲਕਾ ਇਹਨਾਂ ਦਾ ਪੱਟੀ ਹੈ, ਵਿਧਾਨ ਸਭਾ ਹਲਕਾ ਜਿੱਥੋਂ ਚੋਣ ਲੜਦੇ ਨੇ, ਉੱਥੇ ਵੀ ਇਹਨਾਂ ਦੀ ਕੋਠੀ ਹੈ ਦਾਦੇ ਦੇ ਟਾਈਮ ਦੀ। ਤੇ ਇਹਨਾਂ ਦੀ ਕੋਠੀ ਦੇ ਵਿੱਚ ਇਹਨਾਂ ਨੇ ਆਪਣੇ ਪ੍ਰਕਾਸ਼ ਕੀਤਾ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ। ਉੱਥੇ ਰੋਜ਼ ਗ੍ਰੰਥੀ ਆਉਂਦਾ ਸੀਗਾ, ਸਵੇਰੇ ਆ ਕੇ ਪ੍ਰਕਾਸ਼ ਕਰਦਾ ਤੇ ਸ਼ਾਮਾਂ ਨੂੰ ਪਾਠ ਕਰਕੇ ਤੇ ਸੰਤੋਖ ਕੇ ਚਲਾ ਜਾਂਦਾ ਸੀ। ਮੁੜ ਕੇ ਉਹ ਕਮਰਾ ਬੰਦ ਕਰ ਦਿੱਤਾ ਜਾਂਦਾ ਸੀ। ਉਸ ਕਮਰੇ ਦੇ ਉੱਪਰ ਇੱਕ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ, ਜਿਹੜੇ ਇਹਨਾਂ ਦੀ ਉੱਥੇ ਰਾਖੀ ਕਰਦੇ ਨੇ। ਜਿਹੜੀ ਬਾਬਾ ਮਰੀਕ, ਜਿਹੜਾ ਭਾਈ ਅਮਰੀਕ ਸਿੰਘ ਅਜਨਾਲਾ ਦਮਦਮੀ ਟਕਸਾਲ ਵਾਲੇ, ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਵੀ ਇੱਥੇ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਪਈ ਆ, ਚੁੱਕ ਕੇ ਲੈ।
ਹੂੰ
ਇਹਨਾਂ ਨੇ ਇਲਜ਼ਾਮ ਲਾਏ ਵੀ ਜਿਹੜੇ ਉੱਪਰ ਕਮਰਾ ਵਾ ਉੱਥੇ ਬੀੜੀਆਂ ਵੀ ਪੀਤੀਆਂ ਜਾਂਦੀਆਂ ਤੇ ਸ਼ਰਾਬ ਵੀ ਪੀਤੀ ਜਾਂਦੀ, ਲੇਕਿਨ ਪੁਲਿਸ ਐਸਪੀ ਹਰਪਾਲ ਸਿੰਘ ਹੋਰੀ ਤੇ ਜਿਹੜੀ ਸ਼੍ਰੋਮਣੀ ਕਮੇਟੀ ਨੂੰ ਉਹਨਾਂ ਬੁਲਾਇਆ, ਉਹਨਾਂ ਕੇ ਤੁਹਾਨੂੰ ਨਹੀਂ ਚੁੱਕਣ ਦੇਣਾ ਸੀ, ਸ਼੍ਰੋਮਣੀ ਕਮੇਟੀ ਬੁਲਾਓ। ਸ਼੍ਰੋਮਣੀ ਕਮੇਟੀ ਦੇ ਧਰਮ ਪ੍ਰਚਾਰ ਕਮੇਟੀ ਆਈ ਆ, ਉਹਨਾਂ ਨੇ ਇੰਨੀ ਗੱਲ ਕਹੀ ਆ ਵੀ ਨਾ ਸਾਨੂੰ ਕੋਈ ਸ਼ਰਾਬ ਦੀ ਬੋਤਲ ਮਿਲੀ ਆ, ਨਾ ਖਾਲੀ ਮਿਲੀ ਆ, ਨਾ ਭਰੀ ਮਿਲੀ, ਨਾ ਕੋਈ ਬੀੜੀ ਮਿਲੀ, ਨਾ ਤਮਾਕੂ ਮਿਲਿਆ।
ਜੀ।
ਇਹ ਦੋਸ਼ ਸਿਰਫ ਭਾਈ ਅਮਰੀਕ ਸਿੰਘ ਅਜਨਾਲੇ ਦੇ ਸੀਗੇ। ਜੇ ਉੱਥੋਂ ਨਹੀਂ ਮਿਲੇ ਤੇ ਚੰਗੀ ਗੱਲ, ਮੈਂ ਸੋਚਦਾ ਵੀ ਜਦੋਂ ਉੱਥੇ ਰਹਿਣਾ ਨਹੀਂ, ਪਾਠ ਕਰਨਾ ਨਹੀਂ, ਸੁਣਨਾ ਨਹੀਂ, ਭਾਈ ਹੋਰੀ ਆਉਂਦੇ ਨੇ ਸਵੇਰੇ ਪ੍ਰਕਾਸ਼ ਕਰਕੇ ਪਾਠ ਕਰਕੇ ਚਲੇ ਜਾਂਦੇ, ਸਵੇਰੇ ਸ਼ਾਮ ਆਉਂਦੇ ਨੇ, ਬਾਕੀ ਮਹਾਰਾਜ ਦੀ ਬੀੜ ਸੰਤੋਖ ਰੱਖੀ ਜਾਂਦੀ ਹੈ।
ਹੂੰ
ਉਹ ਤੁਹਾਨੂੰ ਪਤਾ ਸੀ, ਤੁਸੀਂ ਸ਼੍ਰੋਮਣੀ ਕਮੇਟੀ ਨੂੰ ਦੱਸ ਦਿਓ, ਸ਼੍ਰੋਮਣੀ ਕਮੇਟੀ ਉਹਨਾਂ ਨੇ ਪਿਆਰ ਨਾਲ ਵੀ ਖੜ ਸੀ, ਰੌਲਾ ਪਾਏ ਤਾਂ ਬਗੈਰ ਹੀ ਕਹਿ ਸਕਦੀ ਵੀ ਚਲੋ ਦੇ ਦਿਓ ਸਰੂਪ ਸਾਨੂੰ ਤੁਸੀਂ, ਰੌਲਾ ਪਾਉਣ ਦੀ ਕੀ ਲੋੜ?
ਜੀ
ਵਿੱਚ ਪੁਲਿਸ ਵੀ ਆ ਗਈ, ਵਿੱਚ ਮੀਡੀਆ ਵੀ ਆ ਗਈ, ਵਿੱਚ ਸ਼੍ਰੋਮਣੀ ਕਮੇਟੀ ਵੀ ਆ ਗਈ, ਉਹ ਅਜਨਾਲੇ ਵਾਲੇ ਵੀ ਆ ਗਏ, ਸਾਰੇ ਆ ਗਏ ਉਹਦੇ ਵਿੱਚ।
ਸਾਕਸ਼ੀ ਜੀ, ਸਾਬਕਾ ਜਿਹੜੇ ਅਕਾਲ ਤਖਤ ਦੇ ਜਥੇਦਾਰ ਸੀ, ਉਹਨਾਂ ਕਿਹਾ ਸੀ ਇਹਨਾਂ ਲੋਕਾਂ ਤੋਂ ਸਿੱਖ ਇੰਨੇ ਕੁ ਤੰਗ ਆ ਚੁੱਕੇ ਨੇ, ਲੋਕਾਂ ਨੇ ਆਪਣੇ ਘਰਾਂ ਚੋਂ ਗੁਟਕੇ ਜਿਹੜੇ ਰੱਖੇ ਸੀ ਪਾਠ ਕਰਨੇ, ਉਹ ਵੀ ਗੁਰਦੁਆਰੇ ਪਹੁੰਚਾ ਦਿੱਤੇ। ਅਸੀਂ ਪਾਠ ਹੀ ਨਹੀਂ ਕਰਦੇ।
ਹੂੰ।
ਤੁਹਾਨੂੰ ਕਹਿਣਗੇ ਮੋਬਾਈਲ ਤੋਂ ਪਾਠ ਨਹੀਂ ਕਰਨਾ, ਤੁਸੀਂ ਗੁਟਕੇ ਤੋਂ ਪਾਠ ਕਰਨਾ। ਭਾਈ ਗੁਰਬਾਣੀ ਤੇ ਘਰ ਘਰ ਗੁਰੂ ਗੁਰੂ ਸਾਹਿਬ ਨੇ ਘਰ ਘਰ ਧਰਮਸ਼ਾਲ, ਗੁਰੂ ਸਾਹਿਬ ਦਾ ਸੰਦੇਸ਼ ਘਰ ਘਰ ਧਰਮਸ਼ਾਲ ਬਣਾਉਣ ਦੀ ਗੱਲ ਕੀਤੀ ਸੀ। ਤੁਸੀਂ ਲੋਕਾਂ ਨੂੰ ਸੰਕੀਰਨ ਕਰਕੇ ਇਹਨਾਂ ਕੁ ਲੋਕਾਂ ਕੋ ਤੋੜ ਰਹੇ ਹੋ ਕਿ ਜੋੜ ਰਹੇ ਹੋ? ਮੈਂ ਇਸ ਗੱਲ ਦੇ ਹੱਕ 'ਚ ਨਹੀਂ। ਜੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦਾ ਉੱਥੇ ਪਰਿਵਾਰ ਨਹੀਂ ਰਹਿੰਦਾ ਤੇ ਉੱਥੇ ਤੁਸੀਂ ਜਿਹੜਾ ਮਹਾਰਾਜ ਦੀ ਬੀੜ ਰੱਖੀ ਆ, ਉੱਥੇ ਕੋਈ ਸੁਣਨ ਵਾਲਾ ਨਹੀਂ, ਕੋਈ ਪੜ੍ਹਨ ਵਾਲਾ ਨਹੀਂ, ਕੀ ਫਾਇਦਾ ਹੁੰਦਾ?
ਬਿਲਕੁਲ।
ਲੈ ਗਏ ਨੇ। ਲੇਕਿਨ ਜਦੋਂ ਉਹਨੇ ਇੰਨੀ ਗੱਲ ਕੀਤੀ, ਗੁਟਕਾ ਸਾਹਿਬ ਵੀ ਲੋਕਾਂ ਨੇ ਆਪਣੇ ਲਾਗਲੇ ਗੁਰਦੁਆਰਿਆਂ ਦੇ ਪਹੁੰਚਾ ਦਿੱਤੇ ਵੀ ਸਾਡੇ ਘਰ ਆ ਕੇ ਇਹਨਾਂ ਲੋਕਾਂ ਨੇ ਦਮਦਮੀ ਟਕਸਾਈ ਨਾਲੇ ਵਾਲਿਆ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਵਾਲੇ ਆ ਕੇ ਇੱਥੇ ਹੱਲਾ ਬੋਲ ਦਿੱਤਾ ਤੇ ਸਾਡੀ ਕੁੱਟਮਾਰ ਵੀ ਕਰਨਗੇ ਤੇ ਪਰਚਾ ਵੀ ਦਰਜ ਕਰਾਉਣਗੇ, ਚੁੱਕੋ ਆਪਣੇ ਗੁਟਕੇ, ਸਾਨੂੰ ਲੋੜ ਨਹੀਂ। ਲੋਕ ਕਿਉਂ ਨਹੀਂ ਜੁੜਨਗੇ ਫਿਰ ਸੌਦਾ ਸਾਹਿਬ ਨਾਲ ਜਾ ਕੇ? ਲੋਕ ਕਿਉਂ ਨਹੀਂ ਜੁੜਨਗੇ ਫਿਰ ਦਿਵਿਆ ਜੋਤੀ ਜਾਗਰਣ ਨਾਲ? ਕਿਉਂ ਨਹੀਂ ਲੋਕੀ ਜੁੜਨਗੇ ਨਾਮਧਾਰੀਆਂ ਨਾਲ? ਕਿਉਂ ਨਹੀਂ ਜੁੜਨਗੇ ਨਿਰੰਕਾਰੀਆਂ ਨਾਲ? ਇਹਦੇ ਜਨਮਦਾਤੇ ਤੁਸੀਂ ਹੋ ਤੇ ਰਹਿੰਦੀ ਖੁੰਦੀ ਕਸਰ sgpc ਨਿਭਾ ਦਿੰਦੀ ਹੈ। ਇਹਦੇ ਜਨਮਦਾਤੀ ਹੈ ਸ਼੍ਰੋਮਣੀ ਕਮੇਟੀ ਇਹਨਾਂ ਦੀ। ਇਸ ਕਰਕੇ ਮੰਦਭਾਗਾ ਵਾ, ਇਹ ਨਹੀਂ ਹੋਣਾ ਚਾਹੀਦਾ। ਜੋ ਇਹ ਕਰ ਰਹੇ ਹੋ ਗਲਤ ਕਰ ਰਹੇ ਆ। ਅਸੀਂ ਫਿਰ ਕਵਾਂਗੇ ਵੀ ਸ਼੍ਰੋਮਣੀ ਕਮੇਟੀ ਨੂੰ ਆਪਣਾ ਸਟੈਂਡ ਸਪਸ਼ਟ ਕਰਨਾ ਚਾਹੀਦਾ ਵੀ ਲੋਕ ਆਪਣੇ ਘਰਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਰੱਖ ਸਕਦੇ ਕਿ ਨਹੀਂ ਰੱਖ ਸਕਦੇ।
ਜੀ ਬਿਲਕੁਲ।
ਬਹੁਤ ਸਾਰੇ ਘਰਾਂ ਦੇ ਵਿੱਚ ਪਰਿਵਾਰ ਅੰਮ੍ਰਿਤਧਾਰੀ ਵੀ ਆ, ਉਹਨਾਂ ਨੇ ਇੱਕ ਸਭ ਤੋਂ ਉੱਪਰ ਕਮਰਾ ਬਣਾਇਆ ਬਕਾਇਦਾ ਤੌਰ ਤੇ ਗੁਰੂ ਸਾਹਿਬ ਦਾ ਵੱਖਰਾ। ਉਹ ਕਹਿੰਦਾ ਤੁਹਾਡੀ ਤੇ ਮਰਿਆਦਾ ਹੀ ਪੂਰੀ ਨਹੀਂ ਹੈਗੀ ਜੀ ਇੱਥੋਂ, ਉੱਥੋਂ ਚੁੱਕ ਕੇ ਲਾਇਆ ਇਹਨੇ ਸਰੂਪ ਮਹਾਰਾਜ ਦੇ।
ਹੂੰ।
ਉਹ ਕਹਿੰਦੇ ਵੀ ਜੇ ਸਾਡੀ ਕਾਹਦੀ ਸਿੱਖੀ ਹੈ ਫਿਰ? ਗੁਰੂ ਸਾਹਿਬ ਜਾਗਦੀ ਜੋਤ ਆ। ਸੁਪਰੀਮ ਕੋਰਟ ਇੰਨੀ ਗੱਲ ਕਹੀ, ਭਾਰਤ ਦੀ ਸੁਪਰੀਮ ਕੋਰਟ ਨੇ, ਇਹ ਕੋਈ ਗ੍ਰੰਥ ਨਹੀਂ, ਇਹ ਗੁਰੂ ਸਾਹਿਬ ਦਾ ਜਾਗਦੀ ਜੋਤ ਸਰੂਪ ਆ। ਹਜੂਰ ਸਾਹਿਬ ਦਾ ਨਾਂ ਇੱਥੋਂ ਕਿੱਥੋਂ ਪਿਆ ਸੀ? ਹਜੂਰ ਸਾਹਿਬ ਨੰਦੇੜ ਸਾਹਿਬ ਸੀ ਕਿਉਂ? ਭਾਈ ਦਇਆ ਸਿੰਘ ਤੇ ਹੋਰ ਸੰਗਤ ਜਦੋਂ ਗੁਰੂ ਸਾਹਿਬ ਨੇ ਕਿਹਾ ਵੀ ਹੁਣ ਵੀ ਆਪਾਂ ਫਤਿਹ ਬੁਲਾਵਾਂਗੇ ਪਾਠ ਕਰਕੇ ਤੇ ਤੁਸੀਂ ਆਪਣੇ ਘਰ ਆਪਣੇ ਘਰ, ਤਾਂ ਉਹਨਾਂ ਗੁਰੂ ਸਾਹਿਬ ਨੇ ਕਿਹਾ ਸਾਨੂੰ ਕਿ ਸਾਡੇ ਕੋਲ ਕੌਣ, ਤੁਸੀਂ ਜਾ ਰਹੇ ਹੋ? ਕਹਿੰਦੇ ਮੈਂ ਤੁਹਾਡੇ ਵਿੱਚ ਹੀ ਹਾਂ। ਨਹੀਂ ਜੀ ਏਦਾਂ ਨਹੀਂ। ਫਿਰ ਕਹਿੰਦੇ ਆ ਵੀ ਗੁਰੂ ਸਾਹਿਬ ਤੁਸੀਂ ਜਾ ਰਹੇ, ਸਾਨੂੰ ਭੋਗ ਲਾ ਜਾਓ। ਉਹਨਾਂ ਕਿਹਾ ਸੀ ਮੈਂ ਤੁਹਾਡੇ ਹਜ਼ੂਰ ਹਾਂ। ਇੱਥੋਂ ਉਹਦਾ ਨਾਂ ਹਜ਼ੂਰ ਸਾਹਿਬ ਪਿਆ ਸੀ।
ਉਹਨਾਂ ਕਿਹਾ ਸੀ ਸਾਡਾ ਜਿਹੜਾ ਆਂਹਦੇ ਹੁੰਦੇ ਵੀ ਆਤਮਾ ਗ੍ਰੰਥ 'ਚ ਤੇ ਸਰੀਰ ਪੰਥ ਦੇ ਵਿੱਚ, ਨਾ ਅਸੀਂ ਪੰਥ ਰਹਿਣ ਦਿੱਤਾ ਤੇ ਨਾ ਗ੍ਰੰਥ ਦਾ ਅਸੀਂ ਅਧਿਐਨ ਅਧਿਐਨ ਕੀਤਾ ਕੋਈ ਅਜੇ ਤੱਕ ਵੀ ਅਸੀਂ। ਇਸ ਕਰਕੇ ਇਹਨਾਂ ਲੋਕਾਂ ਨੂੰ ਥੋੜ੍ਹੀ ਜਿਹੀ ਮੈਂ ਸੋਚਦਾ ਕਿਹਾ ਸੀ ਜੇ ਕਿਤੇ ਮਾੜੀ ਮੋਟੀ ਕੋਈ ਮਰਿਆਦਾ ਦੀ ਕਮੀ ਨੂੰ ਮਰਿਆਦਾ ਸਿਖਾਈ ਜਾਵੇ, ਨਾ ਕਿ ਕੁੱਟਮਾਰ ਕਰਕੇ ਉਹਨਾਂ ਦੇ ਘਰੋਂ ਸਰੂਪ ਚੁੱਕੇ ਜਾਣ।
ਬਿਲਕੁਲ।
ਬਾਬੇ ਨਾਨਕ ਦੇ ਸੰਕਲਪ ਦੇ ਤੁਸੀਂ ਟੋਟਲੀ ਖਿਲਾਫ, ਜਿਹੜਾ ਕਹਿੰਦਾ ਸੀ ਘਰ ਘਰ ਧਰਮਸ਼ਾਲ। ਜੀ।
ਜੀ, ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ ਸਾਨੂੰ।
ਮਿਹਰਬਾਨੀ ਜੀ, ਮਿਹਰਬਾਨੀ।